ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨਾਲ ਇੱਕ ਵਿਚਾਰ ਸਾਂਝੀ ਕਰਨੀ ਚਾਹੁੰਦਾ ਸੀ। ਕੱਲ੍ਹ ਇੱਕ ਸੱਜਣ ਦੀ ਇੱਕ ਪੋਸਟ ਪਾਈ ਹੋਈ ਸੀ। ਪੋਸਟ ਵੈਸੇ ਬਹੁਤ ਵਧੀਆ ਸੀ। ਉਸ ਪਿੰਡ ਦੇ ਕਿਸੇ ਬੰਦੇ ਦਾ ਨਾਮ ਦੱਸੋ ਜਿਸ ਨੇ ਕਿ ਤੁਹਾਡਾ ਪਿੰਡ ਦਾ ਨਾਮ ਰੋਸ਼ਨ ਕੀਤਾ ਹੋਵੇ। ਬਹੁਤ ਮੇਰਾ ਦਿਮਾਗ ਇੱਕਦਮ, ਸਾਡੇ ਇੱਕ ਪਿੰਡ ਦਾ ਦੱਸਦੇ ਨੇ, ਜਿਵੇਂ ਕਿ ਨਵਜੋਤ ਸਿੱਧੂ ਹੈ, ਸਾਡੇ ਪਿੰਡ ਦਾ। ਹਾਲਾਂਕਿ ਸਾਡੇ ਪਿੰਡ ਜੇ ਆਪਾਂ ਪੁੱਛੀਏ ਉਹਨੂੰ, ਇਹ ਵੀ ਨਹੀਂ ਪਤਾ ਹੋਣਾ ਵੀ ਪਿੰਡ ਕੱਕੜਾਲ ਹੈ ਵੀ ਕੋਈ ਪੰਜਾਬ 'ਚ ਜਾਂ ਨਹੀਂ ਹੁਣ। ਪਰ ਸਾਡੇ ਪਿੰਡ ਦਾ ਨਾਮ ਰੌਸ਼ਨ ਜੇ ਹੁਣ ਆਪਾਂ ਕਹੀਏ ਤਾਂ ਆਪਾਂ ਆਖ ਸਕਦੇ ਹਾਂ, ਚਲੋ ਕੱਕੜਾਲ ਦਾ ਨਾਮ ਉਸਨੇ ਰੌਸ਼ਨ ਕੀਤਾ, ਇੱਕ ਨਾਮੀ ਚਿਹਰਾ ਹੈ। ਪਰ ਮਿੱਤਰੋ, ਹੁਣ ਇੱਕ ਗੱਲ ਸੋਚਣ ਵਾਲੀ ਹੈ ਇੱਥੇ। ਪਤਾ ਨਹੀਂ ਇੱਕ ਗੱਲ ਕੀ ਦਿਮਾਗ ਦੇ ਵਿੱਚ ਕੀ ਲੋਕਾਂ ਦੇ ਖੜਕਦਾ ਹੈ, ਕੀ ਚੱਲਦਾ ਹੈ। ਜੇ ਕਿਸੇ ਨੂੰ ਮਾਸਟਰੀ, ਕੋਈ ਮਾਸਟਰ ਵੀ ਲੱਗ ਜੇ ਨਾ, ਕਿਸੇ ਨੂੰ ਮਾੜੀ ਕੋਈ ਪੀਅਨ ਦੀ ਨੌਕਰੀ ਵੀ ਮਿਲ ਜੇ ਨਾ, ਤਾਂ ਤੁਸੀਂ ਐਂ ਮੰਨ ਕੇ ਚੱਲੋ ਪਿੰਡ ਛੱਡ ਜਾਂਦਾ। ਪਤਾ ਨਹੀਂ ਉਹਨੂੰ ਕੀ ਆਂਢ ਗੁਆਂਢ ਤੋਂ ਕੀ, ਉਹ ਪਿੰਡ ਦੇ ਵਿੱਚੋਂ ਉਹਨੂੰ ਕੀ ਮੁਸ਼ਕ ਆਉਣ ਲੱਗ ਜਾਂਦਾ। ਉਹ ਪਤੰਦਰ ਪਿੰਡ ਛੱਡ ਕੇ ਸ਼ਹਿਰ ਰਹਿਣ ਲੱਗ ਜਾਂਦਾ। ਹਾਲਾਂਕਿ ਸ਼ਹਿਰ ਦੇ ਵਿੱਚ ਗਲੀਆਂ 'ਚ ਆਪਾਂ ਦੇਖਦੇ ਹਾਂ, ਕੋਈ 10-10 ਦਿਨ ਕੂੜਾ ਚੱਕਣ ਨਹੀਂ ਆਉਂਦੇ ਕਮੇਟੀ ਵਾਲੇ। ਬਹੁਤ ਬੁਰਾ ਹਾਲ ਆ ਸ਼ਹਿਰਾਂ ਦੇ ਵਿੱਚ। ਅਤੇ ਪਿੰਡਾਂ 'ਚ ਖੁੱਲ੍ਹਾ ਵਾਤਾਵਰਨ, ਖੁੱਲ੍ਹਾ ਮਾਹੌਲ, ਤਰਸਦੇ ਨੇ ਸ਼ਹਿਰਾਂ ਦੇ ਲੋਕ ਪਿੰਡਾਂ 'ਚ ਰਹਿਣ ਨੂੰ। ਬਹੁਤ ਮਹਾਜਨ ਲੋਕ ਹੁਣ ਆ ਕੇ ਪਿੰਡਾਂ 'ਚ ਰਹਿਣ ਲੱਗ ਗਏ। ਸ਼ਹਿਰਾਂ ਦਾ ਬਹੁਤ ਬੁਰਾ ਹਾਲ ਹੈ। ਲਾਈਟ ਚਲੀ ਜਾਵੇ, ਇੰਨਾ ਬਹੁਤ ਜ਼ਿਆਦਾ ਸਾਹ ਘੁੱਟਿਆ ਜਾਂਦਾ ਆਪਣਾ ਪਿੰਡਾਂ ਦਾ। ਪਤਾ ਨਹੀਂ ਆਪਾਂ ਨੂੰ ਪਿੰਡਾਂ 'ਚ ਰਹਿਣ ਕਰਕੇ ਹੈ। ਅਤੇ ਆਮ ਲੋਕਾਂ 'ਚ ਦੇਖਿਆ ਕਿ ਸ਼ਹਿਰ ਨੂੰ ਭੱਜਦੇ ਨੇ। ਸਾਡੇ ਇੱਕ ਪਿੰਡ ਦਾ ਬਜ਼ੁਰਗ ਹੈ, ਮਾਸਟਰ ਜੀ ਹੈਗੇ ਨੇ। ਇੱਕ ਦਿਨ ਮੈਨੂੰ ਬਾਈਪਾਸ 'ਤੇ ਮਿਲ ਗਏ। ਮੈਂ ਚਲੋ ਮੇਰੇ ਵੱਲ ਦੇਖ ਕੇ ਹੱਸਣ ਲੱਗ ਗਏ। ਹਾਲਾਂਕਿ ਮੈਨੂੰ ਉਹ ਜਾਣਦੇ ਤਾਂ ਹੈ ਨਹੀਂ, ਮੈਂ ਵੈਸੇ ਸਤਿ ਸ਼੍ਰੀ ਅਕਾਲ ਜਦੋਂ ਬੁਲਾਈ ਉਹਨਾਂ ਨੂੰ, ਅਤੇ ਮੈਂ ਮਨ ਦਿਮਾਗ 'ਚ ਧਿਆਨ ਦਿੱਤਾ ਵੀ ਇਹਨਾਂ ਨੇ ਤਾਂ ਛੋਟੇ ਜਿਹੇ ਹੁੰਦੇ ਸਾਨੂੰ ਦੇਖਿਆ ਹੋਇਆ, ਕੀ ਤੈਨੂੰ ਇਹ ਥੋੜ੍ਹੀ ਪਹਿਚਾਣਦੇ ਨੇ ਵੀ ਇਹ ਕੋਈ ਸਾਡੇ ਪਿੰਡ ਦਾ ਹੈਗਾ ਜਾਂ ਨਹੀਂ। ਪਰ ਜਿੰਨਾ ਚਿਰ ਆਪਾਂ ਪਿੰਡ ਦੇ ਵਿੱਚ ਰਹਿੰਦੇ ਨਹੀਂ, ਉਹ ਆਂਢ ਗੁਆਂਢ ਦੇ ਵਿੱਚ ਆਪਾਂ ਝਗੜਦੇ ਨਹੀਂ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਇੱਕ, ਠੀਕ ਹੈ ਨਾ, ਓਨਾ ਚਿਰ ਉਹ ਪਿੰਡ ਦੇ ਵਿੱਚ ਆਪਣਾ ਜਿਹੜਾ ਹੈਗਾ ਮੋਹ ਹੈ, ਉਹ ਓਨਾ ਨਹੀਂ ਰਹਿੰਦਾ। ਤੁਹਾਡਾ ਪੀੜ੍ਹੀ ਦਰ ਪੀੜ੍ਹੀ ਘਟਦਾ ਜਾਂਦਾ ਅਤੇ ਪਿੰਡ ਦੇ ਵਿੱਚ ਆਉਣਾ ਬਹੁਤ ਆਪਾਂ ਦੇਖੇ ਨੇ, ਪਿੰਡ ਛੱਡ ਕੇ ਚਲੇ ਗਏ, ਉਹਨਾਂ ਦਾ ਹੁਣ ਪਿੰਡ ਦੇ ਨਾਲ ਕੋਈ ਲਾਗਾ ਦੇਗਾ ਵੀ ਨਹੀਂ। ਹਾਲਾਂਕਿ ਜ਼ਮੀਨ ਜਾਇਦਾਦ ਕੋਈ ਹੈ ਉੱਥੇ, ਪਲਾਟ ਪਲੂਟ ਵੀ ਵਿੱਚ ਪਏ ਹੋਣਗੇ, ਪਰ ਥੋੜ੍ਹੀ ਜਿਹੀ ਸਾਨੂੰ ਸੋਚਣ ਦੀ ਜ਼ਰੂਰਤ ਆ। ਕੀ ਜ਼ਰੂਰਤ ਪਈ ਆ ਇੱਕ ਛੋਟੀ, ਪਤਾ ਨਹੀਂ ਕੀ ਜ਼ਰੂਰਤ ਪਈ ਆ ਸਾਨੂੰ ਪਿੰਡ ਛੱਡ ਕੇ ਜਾਣ ਦੀ। ਪਿੰਡਾਂ 'ਚ ਰਹੋ, ਪੂਰੀ ਸਹੂਲਤ ਹੈ ਪਿੰਡਾਂ ਦੇ ਵਿੱਚ ਹੁਣ, ਕੋਈ ਐ ਨਹੀਂ ਹੈਗਾ। ਅਤੇ ਪਤਾ ਨਹੀਂ ਕੀ ਸ਼ਹਿਰ ਦੇ ਵਿੱਚ ਦੇਖੋ ਤੁਸੀਂ ਹੁਣ, ਸ਼ਹਿਰ ਦੇ ਵਿੱਚ ਚਾਹੇ ਤੁਹਾਡੇ ਹੈ ਨਾ ਕੋਈ ਆ ਕੇ ਬਾਹਰੋਂ ਨਾ ਤੁਹਾਡੇ ਸਾਰੇ ਟੱਬਰ ਨੂੰ ਕੁੱਟ ਜੇ, ਕੋਈ ਗੁਆਂਢੀ ਤੁਹਾਨੂੰ ਛੁਡਾਉਣ ਨਹੀਂ ਆਉਂਦਾ। ਤੁਸੀਂ ਆਪਸ ਵਿੱਚ ਲੜੀ ਜਾਓ। ਇੱਥੇ ਕੋਈ ਮਾੜੀ ਜਿਹੀ ਆ ਕੇ ਹੈ ਨਾ ਕੋਈ ਜਵਾਕ ਵੀ ਕੂਕ ਮਾਰ ਦੇ ਤਾਂ ਆਂਢ ਗੁਆਂਢ ਇਕੱਠਾ ਹੋ ਜਾਂਦਾ। ਪਿੰਡਾਂ 'ਚ ਬਹੁਤ ਔਖਾ ਸ਼ਹਿਰਾਂ 'ਚ ਰਹਿਣਾ, ਨਾ ਕੋਈ ਮਿਲਵਰਤਨ। ਉੱਥੇ ਮੈਂ ਦੇਖੇ ਨੇ ਘਰਾਂ ਦੇ ਬਾਹਰ ਬੈਠੇ। ਇੱਕ ਦਿਨ ਬਜ਼ੁਰਗ ਮੈਂ ਦੇਖਿਆ, ਸ਼ਹਿਰ 'ਚ ਗਿਆ, ਉਹ ਬਜ਼ੁਰਗ ਵਿਚਾਰਾ ਬਾਹਰ ਗੇਟ ਦੇ ਵਿੱਚ ਬੈਠਾ ਅਤੇ ਮੈਂ ਵੈਸੇ ਹੀ ਲੰਘਦੇ ਨੇ ਚਲੋ ਹੱਥ ਖੜ੍ਹਾ ਕਰਤਾ। ਊਂ ਵੀ ਮੈਨੂੰ ਕਿਹੜਾ ਜਾਣਦਾ ਸੀ। ਮੈਂ ਸੋਚਿਆ, ਆਪਣੇ ਦਿਮਾਗ 'ਚ ਧਿਆਨ ਗਿਆ ਮੇਰੇ, ਮੈਂ ਕਿਹਾ ਆਹ ਬੈਠਾ ਵਿਚਾਰਾ ਪਿੰਡ 'ਚੋਂ ਹੁਣ ਲਿਆ ਕੇ ਜਵਾਕਾਂ ਨੇ ਇੱਥੇ ਬਿਠਾ ਤਾ ਸ਼ਹਿਰ 'ਚ, ਹੁਣ ਇਹਨੂੰ ਕੌਣ ਪੁੱਛਦਾ? ਆਹ ਬੈਠਾ ਵਿਚਾਰਾ ਕੁਰਸੀ ਡਾਹੀ ਮੰਜੇ ਗੇਟ 'ਚ, ਨਾ ਇਹਨੂੰ ਕੋਈ ਬੁਲਾਵੇ ਨਾ ਚਲਾਵੇ। ਸਕੂਟਰ ਆਉਂਦਾ, ਮੋਟਰਸਾਈਕਲ ਆਉਂਦਾ, ਕਾਰ ਆਉਂਦੀ, ਹਰ ਮਿੱਟੀ ਪਾ ਕੇ ਲੰਘ ਜਾਂਦੇ ਨੇ ਉਹਦੇ 'ਤੇ। ਕੌਣ ਪੁੱਛਦਾ ਉੱਥੇ, ਕੌਣ ਸਤਿ ਸ਼੍ਰੀ ਅਕਾਲ। ਇੱਥੇ ਤਾਂ ਕੋਈ ਪਿੰਡਾਂ 'ਚ ਇੱਕ ਆਦਤ ਹੁੰਦੀ ਹੈ, ਜਵਾਕ ਜੱਲਾ, ਬੁੱਢਾ ਵਡੇਰਾ ਜੋ ਵੀ ਲੰਘਦਾ ਬੁਲਾ ਕੇ ਲੰਘਦਾ ਹੈ ਨਾ, ਅਤੇ ਹਾਲ ਚਾਲ ਪੁੱਛ ਲੈਂਦਾ, ਖੜ੍ਹ ਕੇ ਗੱਲਾਂ ਬਾਤਾਂ ਕਰ ਲੈਂਦੇ, ਆਂਢ ਗੁਆਂਢ 'ਚ ਆਪਾਂ ਚਲੇ ਜਾਂਦੇ ਹਾਂ। ਪਰ ਸ਼ਹਿਰਾਂ 'ਚ ਉਹ ਗੱਲ ਨਹੀਂ ਹੈਗੀ, ਸ਼ਹਿਰਾਂ 'ਚ ਬਹੁਤ ਔਖਾ ਹੈ। ਅਤੇ ਸੋ ਭਾਈ ਸਾਰਿਆਂ ਨੂੰ ਬੇਨਤੀ ਹੈ, ਪਿੰਡ ਛੱਡ ਕੇ ਨਾ ਜਾਇਆ ਕਰੋ, ਪਿੰਡ ਦੇ ਵਿੱਚ ਹੀ ਆਪਣਾ ਰਹਿਣਾ ਚੰਗਾ ਹੁੰਦਾ। ਜੋ ਆਰਾਮ ਅਤੇ ਸੁੱਖ ਸਹੂਲਤ ਜੋ ਪਿੰਡਾਂ ਦੇ ਵਿੱਚ ਹੁਣ ਹੈਗੀ ਹੈ ਨਾ, ਉਹ ਸ਼ਹਿਰਾਂ ਦੇ ਵਿੱਚ ਨਹੀਂ। ਸ਼ਹਿਰਾਂ ਤਾਂ ਦਮ ਘੁੱਟਦਾ ਸ਼ਹਿਰਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ। ਬਸ ਇੱਕ ਐਵੇਂ ਹੈ ਨਾ ਫੋਕੀ ਵਾਹ ਵਾਹ ਲੱਗਦੀ ਆ, ਪਰ ਉਹ ਹੈ ਨਹੀਂ, ਉਹ ਫੋਕੀ ਵਾਹ ਵਾਹ ਹੈ ਨਹੀਂ ਉਹ। ਤੁਸੀਂ ਹੈ ਨਾ ਉਹ ਐਵੇਂ ਨਾ ਤੁਸੀਂ ਰੱਖਿਆ ਕਰੋ। ਇਹ ਆਪਣਾ ਇੱਕ ਮਨ ਦੇ ਉੱਪਰ ਦਬਾਅ ਪਾਉਣ ਵਾਲੀ ਗੱਲ ਆ ਕਿ ਆਪਾਂ ਸੋਚੀ ਜਾਈਏ ਕਿ ਹੁਣ ਕਿਸੇ ਵੱਲ, ਕਿਸੇ ਦਾ ਕੋਈ ਧਿਆਨ ਨਹੀਂ ਕਿਸੇ ਵੱਲ, ਵੀ ਕੌਣ ਕਿੱਥੇ ਕੀ ਗੱਲਬਾਤ ਹੈ। ਐਵੇਂ ਨਾ ਇਹ ਸੋਚ ਕੇ ਸ਼ਹਿਰ ਰਹਿਣ ਲੱਗ ਜਾਇਆ ਕਰੋ ਵੀ ਕਿ ਸਾਡਾ ਪਤਾ ਨਹੀਂ ਕੀ ਹੈ ਨਾ, ਅਸੀਂ ਕੋਈ ਸਾਡਾ ਸਟੇਟਸ ਹੈ ਉੱਚਾ ਹੋ ਜਾਊਗਾ। ਸ਼ਹਿਰ ਸਾਰੇ ਨਹੀਂ ਹੁੰਦੇ। ਸਾਡੇ ਇੱਕ ਮੁੰਡੇ ਦਾ ਮੁੰਡਾ ਹੈਗਾ, ਅਮਰੀਕਾ ਗਿਆ ਹੋਇਆ, ਆਪਣਾ ਜੜ੍ਹ ਨਹੀਂ ਛੱਡੀ ਉਹਨੇ। ਉੱਥੇ ਹੀ ਆਪਣੇ ਆਂਢ ਗੁਆਂਢ ਦੇ ਵਿੱਚ ਸਾਰੇ ਜਿੱਥੇ ਉਹ ਗਿਆ ਹੋਇਆ, ਜਿੱਥੇ ਉਹ ਜਿਹੜੀਆਂ ਗਲੀਆਂ 'ਚ ਖੇਡਿਆ ਹੋਇਆ, ਅਤੇ ਉਹ ਉਹੀ ਗਲੀਆਂ ਦੇ ਵਿੱਚ ਆਪਣਾ ਉਹਨੇ ਇੱਕ ਬਹੁਤ ਵਧੀਆ ਹੁਣ ਕੋਠੀ ਬਣਾਈ ਹੈ। ਅਮਰੀਕਾ ਦੇ ਵਿੱਚ ਜਾ ਕੇ ਸੈੱਟ ਹੋ ਕੇ ਉਰੇ ਆ ਕੇ, ਉਰੇ ਹੁਣ ਕੋਠੀ ਬਣਾ ਕੇ ਗਿਆ। ਉਹ ਜਿੱਥੋਂ ਉਹ ਗਿਆ ਸੀ, ਜਿਹੜੀਆਂ ਗਲੀਆਂ ਦੇ ਵਿੱਚੋਂ ਗਿਆ ਸੀ, ਉੱਥੇ ਹੀ ਕੋਠੀ ਬਣਾਈ ਆ ਉਹਨੇ। ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਸੋਚ ਹੈ ਬੰਦੇ ਦੀ ਵੀ ਪਿੰਡ ਦੇ ਉਹ ਨਹੀਂ ਭੁੱਲਦੇ ਹੁੰਦੇ ਪਿੰਡ ਦੇ, ਹੈ ਨਾ।
ਤੇ ਸੋ ਭਰਾਵੋ, ਨਾ ਜਾਇਆ ਕਰੋ ਪਿੰਡ ਛੱਡ ਕੇ ਜਲਦੀ ਤੋਂ ਜਲਦੀ। ਇਹ ਥੋੜ੍ਹਾ ਜਿਹਾ ਹੈ ਨਾ, ਐਵੇਂ ਨਾ ਤੁਰ ਜਾਇਆ ਕਰੋ, ਜਾ ਕੇ ਸ਼ਹਿਰ ਡੇਰੇ ਲਾ ਲਿਆ ਕਰੋ। ਪਿੰਡ ਦੇ ਵਿੱਚ ਹੀ ਰਹਿਣਾ ਚੰਗਾ ਹੁੰਦਾ, ਪਿੰਡ ਦੇ ਵਿੱਚ ਹੀ ਠੀਕ ਆ। ਆਪਾਂ ਸੌ ਆਂਢ ਗੁਆਂਢ 'ਚ ਮਿਲਦੇ ਹਾਂ, ਇੱਕ ਦੂਜੇ ਦੇ ਦੁੱਖ ਦੇ ਸਾਂਝੀ ਹੁੰਦੇ ਹਾਂ ਆਪਾਂ ਪਿੰਡਾਂ 'ਚ। ਐਵੇਂ ਨਾ ਸ਼ਹਿਰ 'ਚ ਭੱਜ ਲਿਆ ਕਰੋ। ਸੋ ਇੰਨੀ ਕੁ ਬੇਨਤੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।